ਪੰਜਾਬੀ ਗਾਇਕ Jazzy B ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਕਿਸਾਨਾਂ ਦੇ ਵੱਲੋਂ Jazzy B ਦਾ ਪੁਤਲਾ ਸਾੜਿਆ ਗਿਆ। ਗਾਇਕ ਦੇ ਵੱਲੋਂ ਆਪਣੇ ਨਵੇਂ ਗੀਤ ਦੇ ਵਿੱਚ ਕੁੜੀਆਂ ਨੂੰ ਭੇਡਾਂ ਆਖਿਆ ਗਿਆ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ Jazzy B ਦੇ ਨਵੇਂ ਗੀਤ ਮੜਕ ਸ਼ੌਕੀਨਾਂ ਦੀ ਦਾ ਵਿਰੋਧ ਸ਼ੁਰੂ ਹੋ ਚੁੱਕਾ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਇਸ ਗੀਤ ਨੂੰ ਬੈਨ ਕੀਤਾ ਜਾਵੇ। ਤਾਂ ਬਰਨਾਲਾ ਦੇ ਵਿੱਚ ਜਿੱਥੇ ਧਰਨਾ ਪ੍ਰਦਰਸ਼ਨ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਹੈ, Jazzy B ਦਾ ਪੁਤਲਾ ਸਾੜਿਆ ਗਿਆ, ਉੱਥੇ ਹੀ ਮਹਿਲਾਵਾਂ ਨੇ ਗਾਇਕ Jazzy B ਨੂੰ ਖਰੀਆਂ ਖਰੀਆਂ ਸੁਣਾਈਆਂ ਨੇ।
ਮੈਂ ਮਨਵੀਰ ਕੌਰ ਰਾਹੀ, ਜ਼ਿਲ੍ਹਾ ਸਰਪ੍ਰਸਤ BKU Lakhowal. ਅੱਜ ਅਸੀਂ ਕਚਹਿਰੀ ਚੌਂਕ ਬਰਨਾਲਾ ਦੇ ਵਿੱਚ ਜਿਹੜਾ ਮਸ਼ਹੂਰ ਸਿੰਗਰ ਹੈ Jazzy B, ਅੱਜ ਅਸੀਂ ਉਹਦਾ ਪੁਤਲਾ ਫੂਕਿਆ। ਦੇਖੋ, 8 ਤਰੀਕ ਨੂੰ, 8 ਮਾਰਚ ਨੂੰ ਅਸੀਂ ਮਹਿਲਾ ਦਿਵਸ ਮਨਾ ਕੇ ਹਟਦੇ ਹਾਂ ਤੇ 10 ਤਰੀਕ ਨੂੰ Jazzy B ਦਾ ਇੱਕ ਗਾਣਾ ਰਿਲੀਜ਼ ਹੁੰਦਾ ਹੈ, ਮੜਕ ਸ਼ੌਕੀਨਾਂ ਦੀ ਤੂੰ ਕੀ ਜਾਣਦੀ ਭੇਡੇ। ਇਹ ਜਿਹੜਾ ਭੇਡੇ ਸ਼ਬਦ ਆ ਗਾਣੇ ਦੇ ਵਿੱਚ ਹਰੇਕ ਸਟੈਂਜੇ ਦੇ ਵਿੱਚ ਆਇਆ ਤੇ ਜਿਹੜਾ ਭੇਡੇ ਸ਼ਬਦ ਆ ਇਹ ਇੱਕ ਇਸਤਰੀ ਨੂੰ ਪ੍ਰੋਨਾਂਸ ਕਰ ਰਿਹਾ ਜੋ ਕਿ ਬਹੁਤ ਹੀ ਮੰਦਭਾਗਾ ਸ਼ਬਦ ਹੈ। ਦੇਖੋ, ਇਹ ਇਸ ਤਰੀਕੇ ਦੇ ਨਾਲ ਜਿਹੜਾ ਸਾਡਾ ਪੰਜਾਬੀ ਕਲਚਰ ਆ ਉਸ ਨੂੰ ਬਦਨਾਮ ਕੀਤਾ ਜਾ ਰਿਹਾ। ਅਸੀਂ ਠੀਕ ਹੈ, ਇਹਦੇ ਵਿੱਚ ਸਿੱਠਣੀਆਂ ਦੇ ਵਿੱਚ ਕਦੇ-ਕਦੇ ਜਿਹੜੀਆਂ ਸਾਡੀਆਂ ਪੇਂਡੂ ਔਰਤਾਂ ਨੇ ਉਹ ਇੱਕ ਦੂਜੇ ਨੂੰ ਇਹ ਸ਼ਬਦਾਵਲੀ ਵਰਤਦੀਆਂ ਨੇ, ਪਰ ਇਸ ਤਰੀਕੇ ਦੇ ਨਾਲ ਸੱਭਿਆਚਾਰ ਦੇ ਵਿੱਚ ਇਹ ਚੀਜ਼ ਪਰੋਸਣੀ ਕਿ ਮੜਕ ਸ਼ੌਕੀਨਾਂ ਦੀ ਤੂੰ ਕੀ ਜਾਣਦੀ ਭੇਡੇ ਜਾਂ ਹੋਰ ਵੀ ਬਹੁਤ ਸਾਰੀਆਂ ਗੱਲਾਂ, ਹਰੇਕ ਗੱਲ 'ਤੇ ਇਸਤਰੀ ਨੂੰ ਭੇਡ ਕਹਿਣਾ ਇੱਕ ਸ਼ਰਮਨਾਕ ਕਾਰਾ ਗਾ। ਸਾਡੇ ਪੰਜਾਬੀ ਕਲਚਰ ਦੀ ਬਦਨਾਮੀ ਹੈ, ਸਾਡੀ ਪੰਜਾਬੀ ਜ਼ੁਬਾਨ ਦੀ ਬਦਨਾਮੀ ਹੈ। ਔਰ ਜਿਹੜੀਆਂ ਉਸ ਗਾਣੇ ਦੇ ਉੱਪਰ ਸਾਡੇ ਮਾਡਲਸ ਨੱਚ ਰਹੀਆਂ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗੀ, ਜਦੋਂ ਵੀ ਤੁਸੀਂ ਕੋਈ ਵੀ ਇਸ ਤਰੀਕੇ ਦੇ ਗਾਣੇ ਦੇ ਉੱਪਰ ਤੁਸੀਂ ਨੱਚਦੇ ਹੋ ਜਾਂ ਤੁਸੀਂ ਪ੍ਰੋਫੈਸ਼ਨਲ ਹੋ ਤਾਂ ਪਲੀਜ਼ ਗਾਣੇ ਦੇ ਜਿਹੜੇ ਬੋਲ ਆ ਉਹਨੂੰ ਜ਼ਰੂਰ ਦੇਖ ਲਿਆ ਕਰੋ। ਔਰ ਮੈਂ ਸਾਡੇ ਪੰਜਾਬ ਦੇ ਬੁੱਧੀਜੀਵੀਆਂ ਨੂੰ ਸਾਰਿਆਂ ਨੂੰ ਅਪੀਲ ਕਰੂੰਗੀ ਕਿ ਤੁਸੀਂ ਇਸ ਗਾਣੇ ਦੇ ਉੱਪਰ ਇਤਰਾਜ਼ ਲਾਓ, ਕਿਉਂਕਿ ਦੇਖੋ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਨੇ। ਅਗਰ ਕਲਚਰ ਦੇ ਵਿੱਚ ਅੱਜ ਤੁਹਾਨੂੰ ਕੋਈ ਗਾਣੇ ਦੇ ਵਿੱਚ ਭੇਡ ਕਹਿ ਕੇ ਪ੍ਰੋਨਾਂਸ ਕਰ ਰਿਹਾ ਤਾਂ ਬਹੁਤ ਹੀ ਸ਼ਰਮਨਾਕ ਗੱਲ ਹੈ। ਔਰ ਅਸੀਂ ਪੂਰਨ ਤੌਰ 'ਤੇ Jazzy B ਦਾ ਬਾਈਕਾਟ ਕਰਦੇ ਹਾਂ ਔਰ ਅਸੀਂ Jazzy B ਨੂੰ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਲੀਗਲ ਨੋਟਿਸ ਵੀ ਭੇਜਾਂਗੇ। ਕੱਲ੍ਹ ਅਸੀਂ ਮੈਮੋਰੰਡਮ ਜਿਹੜਾ ADC ਸਾਹਿਬ ਨੂੰ ਦੇ ਦਿੱਤਾ ਹੈ, ਤਾਂ ਅਸੀਂ ਜਿਹੜੀ ਮੇਲ ਹੈਗੀ ਵੂਮਨ ਕਮਿਸ਼ਨ ਪੰਜਾਬ ਨੂੰ ਵੀ ਦੇ ਦਿੱਤੀ ਹੈ, ਸੈਂਟਰ ਗਵਰਨਮੈਂਟ ਨੂੰ ਵੀ ਮੇਲ ਕਰ ਦਿੱਤੀ ਹੈ ਔਰ ਅੱਜ ਰਜਿਸਟਰਡ ਲੈਟਰ ਵੀ ਉਹਨਾਂ ਦੇ ਆਫਿਸ ਦੇ ਵਿੱਚ ਪਹੁੰਚ ਜਾਣਗੇ। ਔਰ ਮੈਂ ਸਰਕਾਰਾਂ ਨੂੰ ਅਪੀਲ ਕਰਦੀ ਹਾਂ ਕਿ Jazzy B ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਸ ਗਾਣੇ ਨੂੰ ਬੈਨ ਕੀਤਾ ਜਾਵੇ।
ਹਾਂ, ਮੈਂ ਬਾਈ ਜੀ ਰਣਜੀਤ ਸਿੰਘ ਰੂੜੇਕੇ ਕਲਾਂ BKU Lakhowal ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਬਰਨਾਲਾ। ਤੇ ਬਾਈ ਜੀ ਇਹਨਾਂ ਨੇ ਕੀ ਕੀਤਾ, ਬੀਬੀਆਂ ਦੇ ਖਿਲਾਫ Jazzy B ਨੇ ਗਾਣਾ ਕੱਢਿਆ ਤੂੰ ਕੀ ਜਾਣਦੀ ਰਕਾਨੇ ਭੇਡ ਸ਼ੌਕੀਨਾਂ ਦੀ।
ਉਹ ਗਾਣੇ ਦੇ ਵਿੱਚ ਬੀਬੀਆਂ ਨੂੰ ਭੇਡਾਂ ਕਿਹਾ ਗਿਆ ਗਾ। ਬਹੁਤ ਨਿੰਦਣਯੋਗ ਆ, ਇਹਦੇ ਅਸੀਂ ਵਿਰੋਧ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਇਹਦਾ ਵਿਰੋਧ ਕਰਦੀ ਹੈਗੀ। ਅੱਗੇ ਤੋਂ ਇਹ ਪੰਜਾਬ ਦੇ ਵਿੱਚ ਜਿੱਥੇ ਜਾਊਗਾ, ਉਹਦਾ ਅਸੀਂ ਵਿਰੋਧ ਕਰਾਂਗੇ। ਅਸੀਂ ਕੱਲ੍ਹ ਡੀਸੀ ਸਾਹਿਬ ਨੂੰ ਵੀ ਇਹਦਾ ਮੰਗ ਪੱਤਰ ਦਿੱਤਾ ਗਾ, ਏਡੀਸੀ ਸਾਹਿਬ ਨੂੰ, ਤੇ ਉਸ ਤੋਂ ਬਾਅਦ ਜਿੱਥੇ ਵੀ ਕਿਤੇ ਇਹ ਆਊਗਾ, ਉਹਦਾ ਵਿਰੋਧ ਕਰਾਂਗੇ ਪੰਜਾਬ ਦੇ ਵਿੱਚ। ਦੂਜੇ ਨੰਬਰ ਤੇ ਇਹ ਪ੍ਰਮਾਤਮਾ ਇਹ ਬੀਬੀਆਂ ਤੋਂ ਮਾਫੀ ਮੰਗੇ, ਮਾਫੀ ਮੰਗਦਾ ਤਾਂ ਠੀਕ ਆ, ਨਹੀਂ ਇਸ ਦਾ ਪੂਰਾ ਪੰਜਾਬ ਦੇ ਵਿੱਚ ਕਿਤੇ ਨੂੰ ਵੜਨ ਨਹੀਂ ਦੇਵਾਂਗੇ। ਭਾਰਤੀ ਅੱਗੇ ਤੋਂ ਬਾਅਦ ਜੇ ਅਸੀਂ ਸੰਯੁਕਤ ਮੋਰਚੇ ਨਾਲ ਵੀ ਗੱਲ ਕਰਾਂਗੇ ਇਸ ਵਿਸ਼ੇ ਤੇ, ਤੇ ਪੰਜਾਬ ਭਰ ਦੇ ਵਿੱਚ ਇਹਦਾ ਵਿਰੋਧ ਕਰਾਂਗੇ।
ਤਾਂ ਬਰਨਾਲਾ ਤੋਂ Sky News Punjab ਦੇ ਲਈ ਪ੍ਰਵੀਨ ਰਿਸ਼ੀ ਦੀ ਰਿਪੋਰਟ।